ਕਾਂਗਰਸ ਆਗੂ Nimisha Mehta ਨੇ ਕਾਂਗਰਸ ਨੂੰ ਅਲਵਿਦਾ ਆਖ ਕੇ BJP ਦਾ ਪੱਲਾ ਫੜ ਲਿਆ ਹੈ। ਦਰਅਸਲ ਨਿਮਿਸ਼ਾ Garhshankar ਹਲਕੇ ਤੋਂ ਟਿਕਟ ਨਾ ਮਿਲਣ ਕਾਰਨ ਨਾਰਾਜ਼ ਚੱਲ ਰਹੇ ਸਨ, ਜਿਨ੍ਹਾਂ ਨੇ BJP 'ਚ ਸ਼ਾਮਲ ਹੋਣ ਦੇ ਬਾਅਦ ਸੁਨੀਲ ਜਾਖੜ ਨੂੰ ਵੀ ਨਿਸ਼ਾਨੇ ਤੇ ਲਿਆ।
Nimisha Mehta ਨੇ, Nimisha Mehta ਸਾਬਕਾ ਕਾਂਗਰਸੀ ਤੇ Garhshankar ਦੇ ਵਿੱਚ ਕਾਫੀ
ਅਸੀਂ ਭਾਰਤੀ ਜਨਤਾ ਪਾਰਟੀ ਪਰਿਵਾਰ ਚ ਭੈਣ ਨਿਮਿਸ਼ਾ ਜੀ ਦਾ ਸਵਾਗਤ। ਨਰਿੰਦਰਪਾਲ ਸਿੰਘ ਜੀ,
ਕਿ ਜਿਨ੍ਹਾਂ ਨੇ ਇੱਕ ਗਰਾਊਂਡ ਲੈਵਲ ਦੇ ਵਰਕਰ ਨੂੰ ਇਗਨੋਰ ਕਰਕੇ ਜਿਹੜਾ ਅੱਜ ਇਹੋ ਜਿਹਾ ਬਲੰਡਰ ਕੀਤਾ ਹੈ, ਜਿਸ ਬੰਦੇ ਨੂੰ ਪਿੰਡਾਂ ਦੇ ਨਾਂ ਨਹੀਂ ਪਤਾ, ਜਿਸ ਬੰਦੇ ਨੂੰ ਪਿੰਡਾਂ ਦੇ ਰਾਹ ਨਹੀਂ ਪਤਾ, ਜਿਸ ਬੰਦੇ ਨੂੰ ਪਿੰਡਾਂ ਦੇ ਵਿੱਚ ਵਰਕਰ ਕਿਹੜੇ ਨੇ, ਕਿਹਨਾਂ ਦੀ ਕਿੰਨੀ ਪੈਠ ਹੈ ਔਰ ਦੂਸਰੀ ਪਾਰਟੀ ਦੇ ਜਿਹੜੇ ਲੋਕ ਆ ਉਹਨਾਂ ਦੀ ਕਿੰਨੀ ਪੈਠ ਹੈ, ਜਿਹਨੂੰ ਇਲਾਕੇ ਦਾ ਕੁਝ ਗਣਿਤ ਹੀ ਨਹੀਂ ਪਤਾ, ਉਸ ਬੰਦੇ ਨੂੰ ਚੁੱਕ ਕੇ ਇੱਕ ਪੈਰਾਸ਼ੂਟ ਲੈਂਡਿੰਗ ਕਰਾ ਦਿੱਤੀ ਗਈ ਹੈ।
ਕਿਹੜੀ ਕਮੀ ਰਹਿ ਗਈ ਜਿਹੜੀ ਪਾਰਟੀ ਨੂੰ ਨਜ਼ਰ ਆਈ ਤੇ ਉਸੇ ਕਮੀ ਦੇ ਚੱਲਦਿਆਂ Nimisha Mehta ਦੀ ਟਿਕਟ ਕੱਟ ਦਿੱਤੀ ਗਈ? ਤੁਸੀਂ ਕਹਿੰਦੇ ਹੋ ਔਰ ਇਹ ਦੇਖ ਲੋਕ ਵੀ ਕਹਿੰਦੇ ਨੇ, ਤੁਹਾਡੇ ਜਿਹੜੇ ਸਾਥੀ ਖੜੇ ਨੇ, ਕਿ ਤੁਸੀਂ ਕੰਮ ਕੀਤਾ, ਫਿਰ ਉਹ ਪਾਰਟੀ ਨੂੰ ਤੁਹਾਡਾ ਕੰਮ ਕਿਉਂ ਨਹੀਂ ਦਿਖਿਆ? ਕਿਹੜੀ ਕਮੀ ਦੇ ਚੱਲਦਿਆਂ ਤੁਹਾਡਾ ਪੱਤਾ ਕੱਟਿਆ?
Nimisha Mehta ਇੱਕ ਸਧਾਰਨ ਪਰਿਵਾਰ 'ਚ ਤਾਂ ਜ਼ਰੂਰ ਜੰਮੀ ਹੈ ਔਰ ਸੈਲਫ ਮੇਡ ਹੈ, ਔਰ ਸੁਨੀਲ ਜਾਖੜ ਜੀ ਜਿਨ੍ਹਾਂ ਨੇ ਮੇਰੀ ਟਿਕਟ ਨੂੰ ਸਭ ਤੋਂ ਵੱਧ ਅਪੋਜ਼ ਕੀਤਾ ਹੈ, ਨਪਿੰਦਰ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਕਹਿਣਾ ਚਾਹੁੰਦੀ ਹੈ ਕਿ ਜਾਖੜ ਸਾਹਿਬ, ਅੱਜ ਤੱਕ ਤੁਸੀਂ ਇੱਕ ਇਲੈਕਸ਼ਨ ਵੀ ਆਪਣੇ ਬਲਬੂਤੇ ਤੇ ਜਿੱਤੇ ਨਹੀਂ ਹੈ।
ਨਤੀਜੇ ਕੀ ਰਹਿਣਗੇ, ਹਾਲਾਤ ਕੀ ਰਹਿਣਗੇ, ਸਿਆਸੀ ਸਮੀਕਰਨ ਕੀ ਰਹਿਣਗੇ, ਫੈਸਲਾ ਲੋਕਾਂ ਨੇ ਕਰਨਾ। ਪਰ ਹਾਲ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਪੰਜਾਬ ਦੀ ਚੋਣ ਜੰਗ ਹੈ ਜਿਹੜੀ ਉਹ ਪੂਰੀ ਤਰ੍ਹਾਂ ਭਖ ਗਈ ਹੈ ਔਰ ਪੰਜਾਬ ਦਾ ਬੇਸ਼ੱਕ ਠੰਡ ਹੈ ਪਰ ਸਿਆਸੀ ਪਾਰਾ ਪੂਰਾ ਚੜ੍ਹ ਚੁੱਕਿਆ। ਕੈਮਰਾਮੈਨ ਸੁਖਜਿੰਦਰ ਦੇ ਨਾਲ ਨਪਿੰਦਰ ਸਿੰਘ ਬਰਾੜ।
ਤਾਂ ਕਿਤੇ ਨਾਰਾਜ਼ ਦੌਰ ਹੈ ਤਾਂ ਕਿਤੇ ਨਾਰਾਜ਼ ਹੋ ਕੇ ਕਾਂਗਰਸੀ ਆਗੂ ਜਿਵੇਂ ਹੀ ਟਿਕਟਾਂ ਅਨਾਉਂਸ ਹੋ ਰਹੀਆਂ ਨੇ, ਉਹ ਪਾਰਟੀ ਛੱਡ ਕੇ BJP ਦਾ ਪੱਲਾ ਫੜ ਰਹੇ ਨੇ ਜਾਂ ਦੂਸਰੀਆਂ ਪਾਰਟੀਆਂ ਦੇ ਵਿੱਚ ਜਾ ਰਹੇ ਨੇ। ਜਿਨ੍ਹਾਂ ਨੂੰ ਉਮੀਦ ਨਹੀਂ ਸੀ ਉਹ ਪਹਿਲਾਂ ਹੀ ਜਾਣਾ ਸ਼ੁਰੂ ਹੋ ਗਏ ਸਨ, ਲੇਕਿਨ Garhshankar ਤੋਂ Nimisha Mehta, ਉਹਨਾਂ ਦੇ ਵੱਲੋਂ BJP ਦਾ ਪੱਲਾ ਫੜ ਲਿਆ ਗਿਆ ਹੈ। Garhshankar ਤੋਂ ਕਾਂਗਰਸ ਨੇ Amarpreet Lally ਨੂੰ ਟਿਕਟ ਦਿੱਤੀ ਹੈ, ਜਿਸ ਦੇ ਵਿਰੋਧ ਦੇ ਵਿੱਚ Nimisha Mehta BJP 'ਚ ਸ਼ਾਮਲ ਹੋ ਗਏ ਨੇ ਤੇ ਸੁਨੀਲ ਜਾਖੜ ਤੇ ਵੀ ਨਿਸ਼ਾਨਾ ਸਾਧ ਰਹੇ ਨੇ।
ਜੀ ਉਹਨਾਂ ਨੂੰ ਸ਼ਾਮਿਲ ਕੀਤਾ ਹੈ। ਸੋ ਅਸੀਂ ਭਾਰਤੀ ਜਨਤਾ ਪਾਰਟੀ ਪਰਿਵਾਰ ਚ
ਤੇ ਖਬਰ ਹੁਸ਼ਿਆਰਪੁਰ ਤੋਂ। ਹੁਸ਼ਿਆਰਪੁਰ 'ਚ ਵੱਡੀ ਲੁੱਟ ਦੀ ਵਾਰਦਾਤ ਹੋਈ ਹੈ। ਮਨੀ ਐਕਸਚੇਂਜ ਦੀ ਦੁਕਾਨ ਤੋਂ 4 ਲੱਖ ਰੁਪਏ ਦੀ ਲੁੱਟ ਕੀਤੀ ਗਈ ਹੈ। ਮਾਲਕ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਦੋ ਲੁਟੇਰਿਆਂ ਨੇ ਹਮਲਾ ਕੀਤਾ। ਦੋ ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੀਸੀਟੀਵੀ ਦੇ ਵਿੱਚ ਵੀ ਤਸਵੀਰਾਂ ਕੈਦ ਹੋਈਆਂ ਨੇ। ਮਨੀ ਐਕਸਚੇਂਜ ਦੀ ਦੁਕਾਨ ਤੋਂ 4 ਲੱਖ ਰੁਪਏ ਲੁੱਟੇ ਗਏ ਨੇ। ਇਹ ਸੀਸੀਟੀਵੀ ਤਸਵੀਰਾਂ ਨੇ। ਦੋ ਲੁਟੇਰਿਆਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਾਲਕ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਇਹ ਤਸਵੀਰਾਂ ਨੇ ਹੁਸ਼ਿਆਰਪੁਰ ਦੀਆਂ। ਹੁਸ਼ਿਆਰਪੁਰ 'ਚ ਵੱਡੀ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ। ਮਨੀ ਐਕਸਚੇਂਜ ਦੀ ਇਹ ਦੁਕਾਨ ਹੈ ਜਿੱਥੇ ਦੁਕਾਨਦਾਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਦੋ ਲੁਟੇਰਿਆਂ ਦੇ ਵੱਲੋਂ ਤੇ 4 ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ। ਸੀਸੀਟੀਵੀ 'ਚ ਇਹ ਤਸਵੀਰਾਂ ਕੈਦ ਹੋਈਆਂ ਨੇ।
ਹੁਸ਼ਿਆਰਪੁਰ ਦੀਆਂ ਇਹ ਤਸਵੀਰਾਂ ਨੇ। ਫਿਲਹਾਲ ਇਸ ਬੁਲੇਟਿਨ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਖਬਰਾਂ ਦਾ ਸਿਲਸਿਲਾ ਇਸੇ ਤਰੀਕੇ ਜਾਰੀ ਰਹੇਗਾ।